ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜ ਦੇ ਭਾਰਤੀ ਦੱਲੇ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੱਧ ਪ੍ਰਦੇਸ਼ ਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ।
ਅੱਜ ਇਹ ਜਦੋਂ ਅਸੀਂ ਪੁਤਲਾ ਫੂਕਿਆ ਮੱਧ ਪ੍ਰਦੇਸ਼ ਦੇ ਮੰਦਸੌਰ ਵਿੱਚ, ਆਪਣੇ ਹੱਕ ਮੰਗ ਰਹੇ ਅੱਠ ਕਿਸਾਨਾਂ ਨੂੰ ਗੋਲੀਆਂ ਨਾਲ ਭੁੰਨਿਆ ਸਰਕਾਰ ਨੇ।
ਜਿੰਦਾਬਾਦ। ਕਿਸਾਨਾਂ
ਜਿਹੜੇ ਸਰਕਾਰ ਪਹਿਲਾਂ ਵਾਅਦੇ ਕਰਦੀ ਆ, ਮੁੜ ਕੇ ਵਾਅਦੇ ਤੋਂ ਭੱਜਦੀ ਆ। ਜਦੋਂ ਕਿਸਾਨ ਅੰਦੋਲਨ ਕਰਦੇ ਆ, ਉਹਨੂੰ ਗੋਲੀਆਂ ਨਾਲ ਨਵਾਜਿਆ ਜਾਂਦਾ।
ਜ਼ੁਲਮ ਕਰਨਾ ਬੰਦ।
ਜਦੋਂ ਦੀ ਮੋਦੀ ਹਕੂਮਤ ਆਈ ਆ, ਇਹ ਕਾਰਪੋਰੇਟ ਘਰਾਣਿਆਂ ਦੀ ਰਖੇਲ ਬਣ ਕੇ ਰਹਿ ਗਈ ਆ। ਵਿਜੇ ਮਾਲਿਆ ਵਰਗੇ ਹਜ਼ਾਰਾਂ ਕਰੋੜ ਰੁਪਏ ਲੈ ਕੇ ਐਸ਼ ਭਰੀ ਜ਼ਿੰਦਗੀ ਮਾਣ ਰਹੇ ਆ ਬਾਹਰਲੇ ਮੁਲਕਾਂ 'ਚ। ਦੂਜੇ ਪਾਸੇ ਸਾਡਾ ਕਿਸਾਨ ਜੋ ਥੋੜੇ ਜਿਹੇ ਕਰਜ਼ੇ ਕਾਰਨ ਥੋੜੇ ਜਿਹੇ ਕਰਜ਼ੇ ਕਾਰਨ ਹੀ ਉਹਦਾ ਘਰ, ਉਹਦੀ ਜ਼ਮੀਨ ਜ਼ਬਤ ਕਰ ਲਈ ਜਾਂਦੀ ਆ, ਕੁਰਕ ਕਰ ਲਈ ਜਾਂਦੀ ਆ। ਅਸੀਂ ਮੱਧ ਪ੍ਰਦੇਸ਼ ਦੇ ਕਿਸਾਨ ਜੋ ਅੰਦੋਲਨ ਕਰ ਰਹੇ ਆ, ਉਹਨਾਂ ਨੂੰ ਪੂਰਨ ਤੌਰ ਤੇ ਹਮਾਇਤ ਦਿੰਦੇ ਆ। ਇੱਕ ਮੈਸੇਜ ਅਸੀਂ ਪੰਜਾਬ ਸਰਕਾਰ ਨੂੰ ਵੀ ਦੇਣਾ ਚਾਹੁੰਦੇ ਆ, ਕਿਉਂਕਿ ਕੈਪਟਨ ਸਰਕਾਰ ਵੱਡੇ ਲਾਰਿਆਂ ਨਾਲ, ਵੱਡੇ ਵਾਅਦੇ ਕਰਕੇ ਹਕੂਮਤ 'ਚ ਗੱਦੀ ਤੇ ਬੈਠਾ ਕੈਪਟਨ ਸਰਕਾਰ, ਪਰ ਜਿਵੇਂ ਹੁਣ ਰਵੱਈਆ ਆ ਰਿਹਾ ਉਹਨਾਂ ਦਾ, ਉਹ ਲਗਾਤਾਰ ਆਪਦੇ ਵਾਅਦਿਆਂ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਕੈਪਟਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜੇ ਤਾਂ ਜਾਂ ਤਾਂ ਆਪਦੇ ਕੀਤੇ ਵਾਅਦੇ ਨਿਭਾਵੇ, ਕਿਸਾਨਾਂ ਦੇ ਕਰਜ਼ੇ ਮਾਫ ਕਰੇ। ਜੇ ਉਹਨਾਂ ਨੇ ਕਿਸੇ ਵੀ ਵਾਅਦਿਆਂ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਕਿਸਾਨਾਂ ਦੇ ਪ੍ਰਚੰਡ ਘੋਲ ਦਾ, ਪ੍ਰਚੰਡ ਵਿਦਰੋਹ ਦਾ ਸਾਹਮਣਾ ਕਰਨ ਵਾਸਤੇ ਕੈਪਟਨ ਸਰਕਾਰ ਤਿਆਰ ਰਵੇ। ਛੇਤੀ ਹੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਮੀਟਿੰਗ ਕਰਕੇ ਅਸੀਂ ਪੰਜਾਬ ਦੇ ਵਿੱਚ ਕੋਈ ਵੱਡਾ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ। ਜੇਕਰ ਕੈਪਟਨ ਸਰਕਾਰ ਨੇ ਕਿਸਾਨਾਂ ਦੇ ਕਰਜ਼ਿਆਂ ਤੇ ਲੀਕ ਨਾ ਮਾਰੀ, ਕਿਸਾਨਾਂ ਦੇ ਕਰਜ਼ੇ ਪੂਰੀ ਤੌਰ ਤੇ ਖਤਮ ਨਾ ਕੀਤੇ, ਤਾਂ ਅਸੀਂ ਵੱਡਾ ਘੋਲ ਸ਼ੁਰੂ ਕਰਾਂਗੇ। ਦੁਬਾਰਾ ਫੇਰ ਮੱਧ ਪ੍ਰਦੇਸ਼ ਦੇ ਕਿਸਾਨਾਂ ਤੇ ਚਲਾਈ ਗੋਲੀ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਉਹਨਾਂ ਦਾ ਘੋਲ ਦੀ ਹਮਾਇਤ ਕਰਦੇ ਹਾਂ, ਉਹਨਾਂ ਦੇ ਹੱਕੀ ਘੋਲ ਦੀ ਹਮਾਇਤ ਕਰਦੇ ਹਾਂ। ਧੰਨਵਾਦ ਜੀ।